ਦੋਸਤੋ, ਆਹ ਇੱਕ ਵੀਡੀਓ ਚੈੱਕ ਕਰਿਓ।
ਵੀਰੋ, ਮੈਂ ਹੱਥ ਬੰਨ੍ਹ ਕੇ ਹੀ ਬੇਨਤੀ ਕਰਦਾ ਵੀ ਇਹ ਗੁਰਸਿੱਖ ਬੱਚੇ ਦੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਆਹ 10 ਮਹੀਨਿਆਂ ਦੀ ਬੱਚੀ ਆ ਜਿਹਦਾ weight 25 kilo ਹੋ ਚੁੱਕਿਆ, ਆਪਦੇ ਭਰਾ ਨਾਲੋਂ ਵੀ weight ਇਹਦਾ ਵੱਧ ਹੋ ਗਿਆ ਵੀਰੋ। ਤੇ ਵੇਖੋ, ਇਹ ਇਸ ਟਾਈਮ ਬੱਚੀ ਨੂੰ ਜਿਹੜਾ 103 ਤੋਂ ਉੱਪਰ ਬੁਖਾਰ ਆ ਵੀਰੋ, ਤੇ TLC 16,000 ਤੋਂ ਟੱਪੀ ਪਈ ਆ, ਇਨਫੈਕਸ਼ਨ ਬਹੁਤ ਹੋਈ ਪਈ ਆ ਵੀਰੋ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀਰੋ ਵੀ ਇਹੋ ਜਿਹੇ ਪਰਿਵਾਰਾਂ ਦੀ ਵੀਡੀਓ ਸ਼ੇਅਰ ਕਰ ਦਿਆ ਕਰੋ। ਸ਼ੇਅਰ ਕਰਨ ਤੇ ਆਪਣਾ ਵੀਰੋ ਕੋਈ ਪੈਸਾ ਨਹੀਂ ਲੱਗਦਾ, ਤੇ ਜੋ ਇਹੋ ਜਿਹੇ ਕਿਹੜੇ ਦੁਖੀ ਪਰਿਵਾਰ ਆ ਉਹਨਾਂ ਦੀ ਮਦਦ ਹੋ ਜੇ। ਵੇਖੋ ਬੱਚੀ ਦਾ ਸਿਰ ਕਿਵੇਂ ਤਪ ਰਿਹਾ, ਸਾਰੀ ਬੱਚੀ ਐ ਅੱਗ ਨੂੰ ਤਪ ਰਹੀ ਆ ਵੀਰੋ। ਵੇਖੋ ਇਸ ਟਾਈਮ ਕਿੰਨਾ ਇਹ ਬੱਚਾ ਦੁਖੀ ਹੋਊਗਾ। ਆਪਾਂ ਆਪਦੇ ਦਿਲ ਤੇ ਹੱਥ ਰੱਖ ਕੇ ਵੇਖੀਏ, ਆਪਣੇ ਬੱਚੇ ਨੂੰ ਮਾੜਾ ਜਿਹਾ ਕੁਝ ਹੋ ਜੇ ਨਾ, ਆਪਾਂ ਉਹਦੀ ਹਸਪਤਾਲ ਭੱਜਦੇ ਆ, ਪਰ 5 ਮਹੀਨੇ ਹੋ ਗਏ ਇਹ ਬੱਚੀ ਨੂੰ ਉਵੇਂ ਪੈਸਿਆਂ ਤੋਂ ਬਿਨਾਂ ਘਰੇ ਪਾਈ ਬੈਠੇ ਆ ਵੀਰ। ਨੂੰ ਨਾਮੁਰਾਦ ਬਿਮਾਰੀ ਕੋਈ ਲੱਗ ਚੁੱਕੀ ਹੈ ਤੇ 10 ਮਹੀਨਿਆਂ ਦੀ ਬੱਚੀ ਆ ਜਿਹਦਾ weight 20 ਤੋਂ 25 ਕਿਲੋ ਹੋ ਚੁੱਕਿਆ। ਤੇ ਛੋਟਾ ਜਿਹਾ ਇਹਦਾ ਭਰਾ ਆਂਹਦਾ, "ਅੰਕਲ, ਮੇਰੀ ਭੈਣ ਨੂੰ ਬਚਾ ਦਿਓ, ਮੈਨੂੰ ਕੁਝ ਨਹੀਂ ਚਾਹੀਦਾ।" ਵੇਖੋ ਵੀਰੋ, ਸਿੱਖ ਪਰਿਵਾਰ ਆ ਇਹ, ਗੁਰਸਿੱਖ ਬੱਚਾ ਛੋਟਾ ਜਿਹਾ ਜੀ, ਇਹਦੀ ਆਪਾਂ ਵੀਡੀਓ ਨਾ ਸ਼ੇਅਰ ਕੀਤੀ ਤਾਂ ਫਿਰ ਆਪਣਾ ਫੋਨ ਚਲਾਉਣ ਦਾ ਵੀਰੋ ਕੋਈ ਫਾਇਦਾ ਨਹੀਂ, ਕਿਉਂਕਿ ਪਰਿਵਾਰ ਬਹੁਤ ਗਰੀਬੀ 'ਚ ਚੱਲ ਰਿਹਾ ਤੇ ਬੱਚੀ ਦੇ ਜਿਹੜੇ ਹਾਲਾਤ ਆ ਦਿਨੋਂ ਦਿਨ ਵਿਗੜਦੇ ਜਾਂਦੇ ਆ ਵੀਰੋ। 5 ਮਹੀਨੇ ਹੋ ਗਏ ਵਿਚਾਰੇ ਘਰੇ ਪਾਈ ਬੈਠੇ ਆ ਇਹਨੂੰ ਬੱਚੀ ਨੂੰ। ਜਿਹੜੇ ਪਰਿਵਾਰ ਕੋਲੇ ਬੁਖਾਰ ਦੀ ਦਵਾਈ ਦਵਾਉਣ ਦੇ ਪੈਸੇ ਨਹੀਂ ਤੇ ਨਾਮੁਰਾਦ ਕੋਈ ਇਹੋ ਜਿਹੀ ਬਿਮਾਰੀ ਆ, ਉਹਦਾ ਇਲਾਜ ਕਿੱਥੋਂ ਇਹ ਪਰਿਵਾਰ ਕਰਵਾ ਲੂਗਾ ਵੀਰੋ? ਤਿਉਹਾਰਾਂ
ਜਿਹੜੇ ਇਹਨੂੰ ਭਾਈ ਭੈਣ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਗੇ, ਉਹਨਾਂ ਨੂੰ ਮੇਰਾ ਦਿਲੋਂ ਸਲੂਟ ਹੈ। ਠੀਕ ਹੈ ਜੀ। ਇਸ ਕਰਕੇ ਵੀਡੀਓ ਨੂੰ ਦੇਖ ਕੇ ਸਕਿਪ ਨਾ ਕਰਿਓ। ਵੀਡੀਓ ਤਾਂ ਤੁਸੀਂ ਦੇਖ ਹੀ ਲਈ ਆ, ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਠੀਕ ਆ। ਔਰ ਕੀ ਪਤਾ ਕੋਈ ਹੈਲਪ ਕਰ ਦੇ, ਔਰ ਉਹਨਾਂ ਨੂੰ ਦਿਲੋਂ ਸਲੂਟ ਆ ਮੇਰਾ। ਜਿਹੜੇ ਇਹਨੂੰ ਭਾਈ ਭੈਣ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਗੇ, ਉਹਨਾਂ ਨੂੰ ਮੇਰਾ ਦਿਲੋਂ ਸਲੂਟ ਹੈ। ਠੀਕ ਹੈ ਜੀ। ਇਸ ਕਰਕੇ ਵੀਡੀਓ ਨੂੰ ਦੇਖ ਕੇ ਸਕਿਪ ਨਾ ਕਰਿਓ। ਵੀਡੀਓ ਤਾਂ ਤੁਸੀਂ ਦੇਖ ਹੀ ਲਈ ਆ, ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਠੀਕ ਆ। ਔਰ ਕੀ ਪਤਾ ਕੋਈ ਹੈਲਪ ਕਰ ਦੇ, ਔਰ ਉਹਨਾਂ ਨੂੰ ਦਿਲੋਂ ਸਲੂਟ ਆ ਮੇਰਾ। ਜਿਹੜੇ ਇਹਨੂੰ ਭਾਈ ਭੈਣ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਗੇ, ਉਹਨਾਂ ਨੂੰ ਮੇਰਾ ਦਿਲੋਂ ਸਲੂਟ ਹੈ। ਠੀਕ ਹੈ ਜੀ। ਇਸ ਕਰਕੇ ਵੀਡੀਓ ਨੂੰ ਦੇਖ ਕੇ ਸਕਿਪ ਨਾ ਕਰਿਓ। ਵੀਡੀਓ ਤਾਂ ਤੁਸੀਂ ਦੇਖ ਹੀ ਲਈ ਆ, ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਠੀਕ ਆ। ਔਰ ਕੀ ਪਤਾ ਕੋਈ ਹੈਲਪ ਕਰ ਦੇ, ਔਰ ਉਹਨਾਂ ਨੂੰ ਦਿਲੋਂ ਸਲੂਟ ਆ ਮੇਰਾ। ਜਿਹੜੇ ਇਹਨੂੰ ਭਾਈ ਭੈਣ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਗੇ, ਉਹਨਾਂ ਨੂੰ ਮੇਰਾ ਦਿਲੋਂ ਸਲੂਟ ਹੈ। ਠੀਕ ਹੈ ਜੀ। ਇਸ ਕਰਕੇ ਵੀਡੀਓ ਨੂੰ ਦੇਖ ਕੇ ਸਕਿਪ ਨਾ ਕਰਿਓ। ਵੀਡੀਓ ਤਾਂ ਤੁਸੀਂ ਦੇਖ ਹੀ ਲਈ ਆ, ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਠੀਕ ਆ। ਔਰ ਕੀ ਪਤਾ ਕੋਈ ਹੈਲਪ ਕਰ ਦੇ, ਔਰ ਉਹਨਾਂ ਨੂੰ ਦਿਲੋਂ ਸਲੂਟ ਆ ਮੇਰਾ।